ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਜਿਹੜਾ ਹੈ ਨਾ ਮੈਂ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ ਵੀ ਪੰਜਾਬ ਨਸ਼ੇ ਦੀ ਰਾਜਧਾਨੀ ਬਣ ਚੁੱਕਾ ਹੈ ਔਰ ਦੇਖਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਕਾਲਜਾਂ ਵਿੱਚ ਘਾਗ ਹੋ ਗਿਆ ਖੰਡਰ ਬਣ ਕੇ ਕਾਲਜ ਜਿੰਨੀ ਜਵਾਨੀ ਸੀ ਨੌਜਵਾਨੀ ਸਾਡੀ ਸਾਰੀ ਉਹ ਬਾਹਰ ਚਲੀ ਗਈ ਤੇ ਮਾਪੇ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜ ਕੇ ਕਿਉਂ ਖੁਸ਼ ਹੋ ਕਿ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੁੰਦਾ ਜਾ ਰਿਹਾ ਹੈ ਅਸੀਂ ਇਹ ਨਹੀਂ ਕਹਿ ਰਹੇ ਕਿ ਕੁਝ ਕੋਈ ਪੰਜਾਬ ਦੇ ਹੱਕਾਂ ਲਈ ਕੋਈ ਗੱਲ ਨਹੀਂ ਕਰ ਰਹੇ ਹਨ ਪੰਜਾਬੀ ਦੀ ਮਿੱਟੀ ਦੀ ਭਾਸ਼ਾ ਦੀ ਬੋਲੀ ਦੇ ਆਪਣੇ ਹੱਕਾਂ ਦੀ ਗੱਲ ਤਾਂ ਅਸੀਂ ਕਰ ਰਹੇ ਹਾਂ ਪਰ ਗਵਰਨਮੈਂਟ ਸਾਡਾ ਸਾਥ ਨਹੀਂ ਦੇ ਰਹੀ ਪੰਜਾਬ ਦੇ ਜਿਹੜੇ ਸਾਡੇ ਸਿੱਖਾਂ ਦੇ ਜਿਹੜੇ ਲੀਡਰ ਆ ਸਾਡਾ ਸਾਥ ਨਹੀਂ ਦੇ ਰਹੇ ਹਨ ਬੜੀ ਭਾਵੁਕੋ ਕਰ ਦੇਣ ਵਾਲੀ ਅੱਜ ਦੀ ਇੱਕ ਇੰਟਰਵਿਊ ਵੇਖੀ ਸੀ ਭਾਈ ਅਮਰਤਪਾਲ ਸਿੰਘ ਮਹਿਰੋਜੀ ਦੀ ਹਨ ਮੈਂ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਜੇ ਸਮਾਜ ਸੇਵੀ ਹੋ ਜੇ ਭਰਾਮਾ ਕਰਕੇ ਗੁਰਸਿੱਖਾਂ ਕਰਕੇ ਅੱਜ ਵੀ ਪੰਜਾਬ ਜਿਹੜਾ ਵਸ ਰਿਹਾ ਹੈਗਾ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਸੀਂ ਚਾਹੁੰਦੇ ਆ ਵੀ ਸਾਡੀਆਂ ਧੀਆਂ ਸੁਰੱਖਿਅਤ ਰਹਿਣ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇ, ਬੇਰੁਜ਼ਗਾਰੀ ਖਤਮ ਹੋ ਜਾਵੇ, ਸਾਡੀ ਪੰਜਾਬੀ ਮਾਂ ਬੋਲੀ, ਸਾਡੀ ਭਾਸ਼ਾ ਜਿਹੜੀ ਆ ਇਹਦੀ ਖੂਦ ਬਣੀ ਰਹੇ, ਇਹ ਬਚੀ ਰਹੇ ਤਾਂ ਸਾਨੂੰ ਸਾਰਿਆਂ ਨੂੰ ਰਲ ਕੇ ਭਾਈ ਅਮਰਤਪਾਲ ਸਿੰਘ ਮਹਿਰੋ ਵਰਗੇ ਗੁਰਸਿੱਖਾਂ ਦਾ ਸਾਥ ਦੇਣਾ ਚਾਹੀਦਾ ਜਿਹੜੇ ਹੱਕ ਤੇ ਸੱਚ ਦੀ ਲੜਾਈ ਲੜ ਰਹੇ ਆ ਜਿਨ੍ਹਾਂ ਨੇ ਆਪਣਾ ਵੇਖਿਆ ਹੀ ਨਹੀਂ ਆਪਣੇ ਵੱਲ ਕਦੀ ਵੀ ਅਸੀਂ ਵੀ ਜ਼ਿੰਦਗੀ ਜੂਣੀ ਆ ਉਹਨਾਂ ਨੇ ਜ਼ਿੰਦਗੀ ਦੂਜਿਆਂ ਦੇ ਲੇਖੇ ਲਾ ਦਿੱਤੀ, ਕੌਮ ਦੇ ਲੇਖੇ ਉਹਨਾਂ ਨੇ ਜ਼ਿੰਦਗੀ ਲਾ ਦਿੱਤੀ ਪਰ ਅਫਸੋਸ ਦੀ ਗੱਲ ਇਹ ਆ ਕਿ ਅਸੀਂ ਉਹਨਾਂ ਦਾ ਸਾਥ ਨਹੀਂ ਦੇ ਰਹੇ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਅਮਰਤਪਾਲ ਸਿੰਘ ਜੀ ਮਹਿਰੋਜੀ ਦਾ ਚਿੰਨਾ ਵੱਧ ਤੋਂ ਵੱਧ ਸਾਥ ਦਿੱਤਾ ਜਾ ਸਕਦਾ ਉਹਨਾਂ ਵੱਧ ਤੋਂ ਵੱਧ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ